ਮੈਂ ਬਲਜੀਤ ਕੌਰ ਵਿਰਕ, ਜ਼ਿਲ੍ਹਾ ਪ੍ਰਧਾਨ ਲੇਡੀਜ਼ ਵਿੰਗ ਬਰਨਾਲਾ। ਅਸੀਂ ਅੱਜ ਡੀਸੀ ਸਾਹਿਬ ਨੂੰ ਸਾਰੇ ਪੰਜਾਬ ਦੇ ਵਿੱਚ ਹੀ ਅਸੀਂ ਮੰਗ ਪੱਤਰ ਦੇ ਰਹੇ ਹਾਂ ਅੱਜ, ਜਿਹੜੇ ਮਜੀਠੇ ਦੇ ਵਿੱਚ ਜਾਅਲੀ ਸ਼ਰਾਬ ਪੀ ਕੇ ਮੌਤਾਂ ਹੋਈਆਂ ਨੇ, ਤਾਂ ਕਿ ਅਸੀਂ ਕਹਿੰਦੇ ਵੀ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਔਰ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਦਿੱਤੀਆਂ ਜਾਣ, ਤਾਂ ਕਿ ਜਿਹੜਾ ਆਉਣ ਵਾਲਾ ਸਮਾਂ ਉਹਨਾਂ ਦਾ ਥੋੜ੍ਹਾ ਸੌਖਾ ਹੋ ਜਾਵੇ। ਤੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਜਿਹੜਾ ਯੁੱਧ ਚੱਲ ਰਿਹਾ ਗਾ, ਇਹ ਹੁਣ ਇਕੱਲੀ ਆਮ ਆਦਮੀ ਸਰਕਾਰ ਤੇ ਨਹੀਂ ਹੈ। ਪਹਿਲਾਂ ਕੈਪਟਨ ਸਾਹਿਬ ਨੇ ਵੀ ਗੁਟਕਾ ਚੱਕ ਕੇ ਸਹੁੰ ਖਾਧੀ ਸੀ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ। ਪੰਜਾਬ ਉਦੋਂ ਵੀ ਨਸ਼ਾ ਮੁਕਤ ਨਹੀਂ ਹੋਇਆ ਔਰ ਹੁਣ ਵੀ ਨਸ਼ਾ ਮੁਕਤ ਨਹੀਂ ਹੋ ਰਿਹਾ। ਦਿਨ ਬ ਦਿਨ ਪਹਿਲਾਂ ਚਿੱਟੇ ਦੇ ਨਾਲ ਸਾਡੇ ਪੁੱਤ ਮਰਦੇ ਰਹੇ ਨੇ, ਭੈਣਾਂ ਦੇ ਭਰਾ ਮਰਦੇ ਰਹੇ ਨੇ, ਮੇਰੀਆਂ ਬੱਚੀਆਂ ਦੇ ਸੁਹਾਗ ਉਜੜਦੇ ਰਹੇ ਨੇ ਔਰ ਹੁਣ ਚਿੱਟੀ ਜਿਹੜੀ ਸ਼ਰਾਬ ਹੈ, ਜਾਅਲੀ ਹੈ, ਉਹ ਪੈਕਟਾਂ 'ਚ ਵੀ ਆਉਂਦੀ ਹੈ ਔਰ ਛੋਟੇ ਛੋਟੇ ਪਾਊਚ ਉਹਨਾਂ ਦੇ ਹੈਗੇ ਨੇ, ਪਊਏ ਦੀਆਂ ਜਾਂ 'ਚ ਵੀ ਪਾ ਕੇ ਭੇਜਦੇ ਨੇ। ਹੁਣ ਉਹ ਚਿੱਟੀ ਸ਼ਰਾਬ ਹੈ ਜਿਹੜੀ, ਉਹਦੇ ਨਾਲ ਵੀ ਸਾਡੇ ਬੱਚਿਆਂ ਦਾ ਜਿਹੜਾ ਨਕਲੀ ਹੈ, ਉਹਦੇ ਨਾਲ ਵੀ ਸਾਡੇ ਬੱਚਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਅਸੀਂ ਤਾਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਇਹ ਜਿਹੜੀ ਜਾਅਲੀ ਸ਼ਰਾਬ ਹੈ ਬਣਦੀ ਹੈ, ਸਰਕਾਰਾਂ ਨੂੰ ਪਤਾ ਕਿ ਕਿੱਥੇ ਬਣਦੀ ਹੈ, ਕਿੱਥੋਂ ਨਸ਼ਾ ਆ ਰਿਹਾ। ਅਸੀਂ ਸਰਕਾਰਾਂ ਨੂੰ ਕਹਿੰਦੇ ਹਾਂ, ਜੇ ਤੁਸੀਂ ਪੰਜਾਬ ਦਾ ਭਵਿੱਖ ਵਧੀਆ ਸਵਾਰਨਾ ਚਾਹੁੰਦੇ ਹੋ, ਲੋਕਾਂ ਨੇ ਬਹੁਤ ਆਸਾਂ ਉਮੀਦਾਂ ਲਾਈਆਂ ਸੀ ਇਸ ਸਰਕਾਰ ਦੇ ਉੱਪਰ, ਬਦਲਾਵ ਲੈ ਕੇ ਆਂਦਾ ਸੀ, ਅਸੀਂ ਇਹ ਕਹਿੰਦੇ ਹਾਂ ਕਿ ਤੁਸੀਂ ਜਿੱਥੋਂ ਨਸ਼ਾ ਬਣਦਾ ਉੱਥੋਂ ਹੀ ਨੱਥ ਪਾਓ, ਤਾਂ ਕਿ ਜਿਹੜੇ ਪਿੰਡਾਂ ਦੇ ਭੋਲੇ ਭਾਲੇ ਲੋਕ ਨੇ ਉਹ ਸਸਤਾ ਨਸ਼ਾ ਖਰੀਦਣਾ ਤੇ ਪੀਣਾ ਬੰਦ ਕਰ ਦੇਣ, ਜਾਅਲੀ ਜਿਹੜਾ ਨਸ਼ਾ ਆ ਰਿਹਾ।
ਮੇਰਾ ਨਾਮ ਪਿਆਰਾ ਸਿੰਘ, ਸ਼ਹਿਰੀ ਪ੍ਰਧਾਨ ਬੀਐਸਪੀ ਬਰਨਾਲਾ। ਅੱਜ ਬੀਐਸਪੀ ਦੀ ਉੱਪਰਲੀ ਲੀਡਰਸ਼ਿਪ ਦੇ ਤਹਿਤ ਹੀ ਅਸੀਂ ਨਸ਼ਿਆਂ ਦੇ ਵਿਰੁੱਧ, ਜਿਹੜਾ ਕਿ ਸਰਕਾਰ ਨਸ਼ਾ ਮੁਕਤ ਕਰਨਾ ਚਾਹੁੰਦੀ ਆ, ਪਰ ਨਸ਼ਾ ਮੁਕਤ ਨਹੀਂ ਹੋਇਆ, ਤੇ ਜਿਹਦੇ ਨਾਲ ਹੀ ਸਰਕਾਰ ਜਿਹੜੀ ਹੋਂਦ ਦੇ ਵਿੱਚ ਆਈ ਸੀ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਮੁਕਤ ਕਰਾਂਗੇ, ਪਰ ਨਸ਼ਾ ਮੁਕਤ ਨਾ ਹੋਣ ਕਾਰਨ ਬਹੁਜਨ ਸਮਾਜ ਪਾਰਟੀ ਨੂੰ ਇਹ ਨਸ਼ਿਆਂ ਦੇ ਵਿਰੁੱਧ ਜਿਹੜਾ ਕੀ ਆ ਧਰਨੇ ਮੁਜ਼ਾਹਰੇ ਜਿਹੜੇ ਕੀ ਆ ਸਾਰੇ ਪੰਜਾਬ ਦੇ ਵਿੱਚ ਕਰਨੇ ਪੈ ਰਹੇ ਆ। ਅਸੀਂ ਅੱਜ 22 ਤਰੀਕ ਨੂੰ ਦੋ ਦਰਵਾਜ਼ਿਆਂ ਤੋਂ ਸ਼ੁਰੂ ਕਰਕੇ ਖੱਦਰ ਭੰਡਾਰ, ਜੁੱਤੀਆਂ ਵਾਲਾ ਮੋਰਚਾ ਤੇ ਸਦਰ ਬਾਜ਼ਾਰ, ਪੱਕਾ ਕਾਲਜ ਰੋਡ ਤੇ ਕਚਹਿਰੀ ਰੋਡ, ਇਹ ਸਾਰੇ ਹੁੰਦਾ ਹੋਇਆ ਜਿਹੜਾ ਇਹ ਧਰਨੇ ਮੁਜ਼ਾਹਰੇ ਰੈਲੀ ਦੇ ਰੂਪ ਦੇ ਵਿੱਚ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣਾ ਹੈ।
ਕਿਹੜਾ ਅੱਜ ਮੰਗ ਪੱਤਰ ਡੀਸੀ ਸਾਹਿਬ ਨੂੰ ਦਿੱਤਾ, ਇਕੱਲੇ ਬਰਨਾਲਾ ਜ਼ਿਲ੍ਹੇ ਵਿੱਚ ਤਾਂ ਹੋਰ ਵੀ ਥਾਵੇਂ ਦਿੱਤਾ?
ਮੰਗ ਪੱਤਰ ਸਾਰੇ, ਕਿਉਂਕਿ ਸਾਡੀ ਜਿਹੜੀ ਬੀਐਸਪੀ ਪਾਰਟੀ ਆ, ਸਾਰੇ ਪੰਜਾਬ ਦੇ ਵਿੱਚ ਹੀ ਹਰ ਇੱਕ ਹੈੱਡਕੁਆਟਰ ਤੇ, ਜ਼ਿਲ੍ਹਾ ਹੈੱਡਕੁਆਟਰ ਤੇ ਜਿਹੜੇ ਕੀ ਆ ਮੰਗ ਪੱਤਰ ਅੱਜ ਦਿੱਤੇ ਜਾਣਗੇ।
ਮੈਂ ਸਰਬਜੀਤ ਸਿੰਘ ਖੇੜੀ, ਪ੍ਰਧਾਨ ਬਹੁਜਨ ਸਮਾਜ ਪਾਰਟੀ ਜ਼ਿਲ੍ਹਾ ਬਰਨਾਲਾ। ਅੱਜ ਅਸੀਂ ਪਿਛਲੇ ਦਿਨੀ ਜੋ ਅੰਮ੍ਰਿਤਸਰ ਸਾਹਿਬ ਦੀ ਧਰਤੀ, ਸਤਿਗੁਰੂ ਰਾਮਦਾਸ ਜੀ ਦੀ ਧਰਤੀ, ਹਲਕਾ ਮਜੀਠਾ ਦੇ ਵਿੱਚ ਕਈ ਪਿੰਡ ਨੇ ਜਿਹੜੇ, ਜਿਵੇਂ ਮਡਾਲੀ ਕਲਾਂ, ਠੀਕ ਹੈ ਜੀ, ਤਲਵੰਡੀ, ਖੁੰਮਣਾ, ਭੰਗਾਲੀ ਕਲਾਂ, ਮਰੜੀ ਕਲਾਂ, ਥਰੀਏਵਾਲਾ, ਪਤਾਲੀ ਵਾਲਾ, ਉੱਥੇ ਜ਼ਹਿਰੀਲੀ ਸ਼ਰਾਬ ਦੇ ਨਾਲ ਮਜ਼ਦੂਰ ਵਰਗ ਦੇ ਜਿਹੜੇ ਭੱਠੇ ਦੇ ਉੱਤੇ ਮਜ਼ਦੂਰੀ ਕਰਦੇ ਸੀਗੇ, 27 ਨੌਜਵਾਨ ਲਗਾਤਾਰ ਮੌਤਾਂ ਜਿਹੜੀਆਂ ਹੋਈਆਂ ਨੇਗੀਆਂ। 12 ਮਈ ਤੋਂ ਲੈ ਕੇ ਅੱਜ ਤੱਕ 28 ਮੌਤਾਂ ਹੋ ਚੁੱਕੀਆਂ ਨੇ। ਅਤੇ ਪੰਜਾਬ ਸਰਕਾਰ ਦੀ ਜਿਹੜੀ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਆ, ਇਹ ਦੱਸਦੀ ਆ ਕਿ ਪੰਜਾਬ ਆ ਜਿਹੜਾ ਉਹ 3 ਮਹੀਨਿਆਂ ਦੇ ਵਿੱਚ ਇਹ ਨਸ਼ਾ ਮੁਕਤ ਨਹੀਂ ਹੋਇਆ। ਅੱਜ 3 ਸਾਲ ਤੋਂ ਉੱਪਰ ਹੋ ਚੁੱਕੇ ਨੇ ਤੇ ਪੰਜਾਬ ਆ ਜਿਹੜਾ ਉਹ ਰੰਗਲੇ ਪੰਜਾਬ ਤੋਂ ਕੰਗਲਾ ਪੰਜਾਬ ਆ ਜਿਹੜਾ ਹੋ ਚੁੱਕਿਆ ਹੈਗਾ। ਤੇ ਬਹੁਜਨ ਸਮਾਜ ਪਾਰਟੀ ਨੇ 15 ਮਾਰਚ 2025 ਨੂੰ ਫਗਵਾੜੇ ਦੀ ਧਰਤੀ ਤੋਂ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਦੇ ਉੱਤੇ ਪੰਜਾਬ ਸੰਭਾਲੋ ਮੁਹਿੰਮ ਆ ਜਿਹੜੀ ਮਾਵਾਂ ਦੇ ਪੁੱਤਾਂ ਨੂੰ ਬਚਾਉਣ ਦੇ ਲਈ, ਭੈਣਾਂ ਦੇ ਵੀਰ ਤੇ ਧੀਆਂ ਦੇ ਸੁਹਾਗ ਬਚਾਉਣ ਦੇ ਲਈ ਇਹ ਜਿਹੜੀ ਮੁਹਿੰਮ ਆ ਇਹ ਸ਼ੁਰੂ ਕੀਤੀ ਹੈ। ਤੇ ਅਸੀਂ ਅੱਜ ਜਿਹੜਾ ਮੰਗ ਪੱਤਰ ਹੈ ਉਹ ਸਤਿਕਾਰਯੋਗ ਡਿਪਟੀ ਕਮਿਸ਼ਨਰ ਦੇ ਰਾਹੀਂ ਸਤਿਕਾਰਯੋਗ ਰਾਜਪਾਲ ਪੰਜਾਬ ਨੂੰ ਅਸੀਂ ਮੰਗ ਪੱਤਰ ਦੇਣ ਆਏ ਹਾਂ। ਤੇ ਸਮੁੱਚੀ ਬਹੁਜਨ ਸਮਾਜ ਪਾਰਟੀ ਜ਼ਿਲ੍ਹਾ ਬਰਨਾਲਾ ਤਿੰਨੇ ਹਲਕਿਆਂ ਦੇ ਪ੍ਰਧਾਨ, ਮੇਰੇ ਨਾਲ ਜ਼ੋਨ ਪਟਿਆਲਾ ਦੇ ਇੰਚਾਰਜ ਸਤਿਕਾਰਯੋਗ ਅਮਰਜੀਤ ਸਿੰਘ ਜੀ ਝਲੂਰ, ਸਮੁੱਚੀ ਪਾਰਟੀ ਅੱਜ ਨਸ਼ਿਆਂ ਦੇ ਖਿਲਾਫ, ਜਿਹੜੇ ਨਸ਼ੇ ਦਿਨੋਂ ਦਿਨ ਵੱਧ ਰਹੇ ਨੇਗੇ, ਉਹਨਾਂ ਦੇ ਖਿਲਾਫ ਆ ਜਿਹੜਾ ਮਾਵਾਂ ਦੇ ਪੁੱਤਾਂ ਨੂੰ ਬਚਾਉਣ ਦੇ ਲਈ ਇਸ ਮੰਗ ਪੱਤਰ ਨੂੰ ਅਸੀਂ ਡੀਸੀ ਸਾਹਿਬ ਨੂੰ ਦਿੱਤਾ ਗਿਆ। ਸੋ ਬੇਨਤੀ ਹੈ ਕਿ ਪੂਰੇ ਪੰਜਾਬ ਦੇ ਵਿੱਚ ਪੰਜਾਬ ਸੰਭਾਲੋ ਮੁਹਿੰਮ ਦਾ ਤੁਸੀਂ ਹਿੱਸਾ ਬਣੋ ਤੇ ਪੰਜਾਬ ਤੇ ਪੰਜਾਬੀਅਤ ਨੂੰ ਬਚਾਉਣ ਦੇ ਲਈ ਬਹੁਜਨ ਸਮਾਜ ਪਾਰਟੀ ਦਾ ਸਾਥ ਦਿਓ। ਜੈ ਭੀਮ, ਜੈ ਭਾਰਤ।